ਕੇ ਮੇਰੇ ਪਾਸ। ਖਤਰਾ ਹੈ ਸਰਕਾਰ ਨੂੰ, ਸੋਚਾਂ ਮੈਂ ਐਡਵਾਂਸ।
ਉਹ ਜਰਨਲ ਕਰਨਲ ਸੱਦ ਕੇ ਕਹੇ ਇੰਦਰਾ ਰਾਣੀ, ਸਿਰ ਉੱਤੋਂ ਦੀ ਲੰਘਿਆ ਕਹਿੰਦੀ ਹੁਣ ਪਾਣੀ।
ਰੋੜ ਵਾਂਗਰਾਂ ਮੇਰੀਆਂ ਅੱਖਾਂ ਵਿੱਚ ਰੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ।
ਉਹ ਜਰਨਲ ਕਰਨਲ ਸੱਦ ਕੇ ਕਹੇ ਇੰਦਰਾ ਰਾਣੀ, ਸਿਰ ਉੱਤੋਂ ਦੀ ਲੰਘਿਆ ਕਹਿੰਦੀ ਹੁਣ ਪਾਣੀ।
ਰੋੜ ਵਾਂਗਰਾਂ ਮੇਰੀਆਂ ਅੱਖਾਂ ਵਿੱਚ ਰੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ।
ਉਹ ਦਿੱਲੀ ਦੇ ਜੋ ਤਖਤ ਤੋਂ ਪੋਰਾ ਨਾ ਡਰਦਾ, ਜਿਹੜਾ ਮੇਰੇ ਹੁਕਮ ਦੀ ਪਰਵਾਹ ਨਾ ਕਰਦਾ।
ਹੱਕ ਹੱਕ ਦਾ ਲਵਾਂਗਾ ਤੁਹਾਡੇ ਤੋਂ ਲੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ।
ਓ ਗੰਨ ਮਸ਼ੀਨਾਂ ਬੀੜ ਲਓ ਤੁਸੀਂ ਪਾਸੇ ਚਾਰੇ, ਗੰਨ ਮਸ਼ੀਨਾਂ ਬੀੜ ਲਓ ਤੁਸੀਂ ਪਾਸੇ ਚਾਰੇ, ਲੈ ਬਖਤਰ ਬੰਦ ਗੱਡੀਆਂ ਪਾ ਦਿਓ ਖਲਾਰੇ।
ਹੱਲਾ ਬੋਲੋ ਉਸ ਤੇ ਕਰੜਾਈਆਂ ਕਰਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ।
ਓਏ ਆਪੇ ਕਰਦਾ ਫੈਸਲੇ ਉਹਨੇ ਹੱਦ ਕਰਤੀ, ਕੀਤੇ ਆਪਣੀ ਫੌਜ ਵਿੱਚ ਜਿਸ ਗੱਭਰੂ ਭਰਤੀ।
ਮੈਨੂੰ ਤਖਤੀ ਅਕਾਲ ਤੋਂ ਵੰਗਾਰੇ ਖੜਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ।
ਗੁਰਬਚਨ ਸਿੰਘ ਜੈ ਅਸਾਂ ਦੇ ਉਹਨੇ ਹਾਮੀ ਮਾਰੇ, ਲੁਕਦੇ ਉਹਦੇ ਕੋਲ ਨੇ ਸਭ ਜਾ ਹਤਿਆਰੇ।
ਪਾਇਆ ਜਿਹੜਾ ਅੱਖ ਵਿੱਚ ਨਾ ਮੁੜ ਕੇ ਰੜਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ।
ਓਏ ਆਲਮ ਵਾਲੀ ਆਖਦੀ ਸਭ ਚੇਲੇ ਉਹਦੇ, ਤੋਪਾਂ ਨਾਲ ਉਡਾ ਦਿਓ ਸਭ ਜੰਗੀ ਉਹਦੇ।
ਲਿਖੇ ਜਾਣਗੇ ਕੋਮਲਾ ਅੱਜ ਖੂਨੀ ਵਰਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ, ਮਾਰ ਦਿਓ ਜਰਨੈਲ ਸਿੰਘ ਜਾਂ ਲਿਆਵੋ ਫੜ ਕੇ।
ਦੇਸ਼ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਨੇ ਫੌਜ ਨੂੰ ਖੁੱਲੀਆਂ ਛੁੱਟੀਆਂ ਦੇ ਕੇ ਜੂਨ ਮਹੀਨੇ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਪੰਜਾਬ ਵੱਲ ਨੂੰ ਰਵਾਨਾ ਕਰ ਦਿੱਤਾ। ਛੇ ਲੱਖ ਫੌਜ ਦੀ ਗਿਣਤੀ ਪੂਰੇ ਪੰਜਾਬ ਦੇ ਵਿੱਚ ਉਤਾਰੀ ਗਈ, ਜਿਸ ਦੇ ਵਿੱਚੋਂ ਕੁਝ ਹਿੱਸਾ ਪੰਜਾਬ ਦੇ ਵਿੱਚ ਵੰਡ ਦਿੱਤਾ ਗਿਆ ਤੇ ਕੁਝ ਹਿੱਸੇ ਨੇ darbarsahib ਸਮੂਹ ਨੂੰ ਘੇਰਾ ਪਾ ਲਿਆ। ਇੱਕ ਤੇ ਦੋ ਜੂਨ ਨੂੰ darbarsahib ਨੂੰ ਘੇਰਾ ਪਾ ਕੇ ਸੰਗਤਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਤੇ ਬਾਹਰ ਆਉਣ ਦੀ ਇਜਾਜ਼ਤ ਨਾ ਦਿੱਤੀ। ਗੁਰਮੁਖੋ, ਕੁਝ ਲੋਕਾਂ ਦਾ ਇਹ ਵਿਚਾਰ ਆ, ਕੁਝ ਲੋਕਾਂ ਦਾ ਇਹ ਸੁਝਾਅ ਹੈ, ਕਹਿੰਦੇ ਜੇਕਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਪਣੇ ਸਾਥੀ ਸਿੰਘਾਂ ਦੇ ਨਾਲ ਅਕਾਲ ਤਖਤ ਸਾਹਿਬ ਤੇ ਹਥਿਆਰ ਲੈ ਕੇ ਨਾ ਜਾਂਦੇ ਤਾਂ ਸ਼ਾਇਦ ਇਹ ਹਮਲਾ ਨਹੀਂ ਸੀ ਹੋਣਾ। ਪਰ ਇਹ ਬਹੁਤ ਵੱਡਾ ਭੁਲੇਖਾ ਏ, ਕਿਉਂਕਿ ਇਸ ਫੌਜ ਦੀ ਅਗਵਾਈ ਕਰਨ ਵਾਲਿਆਂ ਦੇ ਵਿੱਚੋਂ ਜਨਰਲ ਕੁਲਦੀਪ ਬਰਾੜ ਆਪਣੀ ਕਿਤਾਬ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਲਿਖਦਾ, ਕਹਿੰਦਾ ਸਾਨੂੰ ਸੰਨ ਉੱਨੀ ਸੌ ਇਕਿਆਸੀ ਬਿਆਸੀ ਦੇ ਵਿੱਚ ਦੇਹਰਾਦੂਨ ਦੀਆਂ ਪਹਾੜੀਆਂ 'ਚ ਲਿਜਾ ਕੇ darbarsahib ਦਾ ਪ੍ਰੋਪਰ ਮਾਡਲ ਬਣਾ ਕੇ ਉੱਥੇ ਹਮਲਾ ਕਰਨ ਦੀ ਟ੍ਰੇਨਿੰਗ ਦਿੱਤੀ ਗਈ ਸੀ। ਉਸ ਵਕਤ ਜਦੋਂ ਹਜੇ